ਤੁਸੀਂ ਮੈਨੂੰ ਇਹ ਦੱਸੋ ਵੀ ਫਿਰ ਜਦੋਂ ਤੁਹਾਡਾ ਵਿਆਹ ਹੋ ਗਿਆ ਤੇ ਉਦੋਂ ਉਧਰ ਹੀ ਸੀ ਪਿੰਡ ਹਨਾ, ਅਮ, ਜਾਮਾ ਰਾਹ ਪਿੰਡ ਤਰਨ ਤਾਰਨ, ਤੇ ਹੁਣ ਆਪਾਂ ਰਹਿ ਰਹੇ ਹਾਂ ਕਈ ਸਾਲਾਂ ਤੋਂ ਇੱਥੇ ਅ, ਮਾਲਵੇ ਦੇ ਪਿੰਡ ਜਿਹੜਾ ਇੱਧਰ ਮੁਕੰਦ ਸਿੰਘ ਵਾਲਾ, ਆਪਾਂ ਜਿੱਥੇ ਬੈਠੇ ਹਾਂ, ਤੇ ਇੱਥੇ ਕਿਵੇਂ ਆਏ ਫਿਰ?
ਹੂੰ। ਨਾਲ ਨਾਲ ਹੀ ਸੀ। ਹਾਂ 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 ਅਸੀਂ ਆਪਾਂ ਹਾਂ ਹਾਂ ਹਾਂ।
ਉੱਥੇ ਕਿੰਨਾ ਸਮਾਂ ਰਹੇ ਤੁਸੀਂ ਵਿਆਹ ਤੋਂ ਬਾਅਦ?
ਉੱਥੇ ਜ਼ਿਆਦਾ ਸਮਾਂ ਨਹੀਂ ਮੈਂ ਰਹੀ।
ਹੂੰ।
ਉੱਥੇ ਤਰਾਸੀ ਵਿੱਚ ਵਿਆਹ ਆ ਤੇ ਤਰਾਸੀ ਵਿੱਚ ਹੀ ਇਹਨਾਂ ਨੇ ਇੱਥੇ ਜ਼ਮੀਨ ਲਈ ਸੀ, ਮਤਲਬ ਸ਼ਿਫਟ ਨਹੀਂ ਹੋਏ।
ਹੂੰ। ਹੂੰ।
ਤੇ ਉਹਦੇ ਵਿੱਚ ਵੀ ਬੜਾ, ਜਦੋਂ ਇੱਥੇ ਆਏ ਅਸੀਂ, ਇੱਥੇ ਆਉਣ ਨੂੰ ਕੋਈ ਤਿਆਰ ਨਹੀਂ ਸੀ, ਮਤਲਬ ਇਹ ਇਲਾਕੇ ਦੇ ਵਿੱਚ ਜਿਵੇਂ ਆਪਣੇ ਘਰਾਂ ਦੇ ਮਾਹੌਲ ਹੁੰਦੇ, ਹਾਏ ਕਿੱਦਾਂ ਛੱਡ ਕੇ ਜਾਵਾਂਗੇ, ਉੱਥੇ ਜਾ ਕੇ ਕਿਵੇਂ ਰਵਾਂਗੇ, ਕਿਉਂ ਇਹ ਗੰਦਾ ਜਿਹਾ ਇਲਾਕਾ ਸੀਗਾ।
ਹੂੰ। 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 ਹੂੰ।
ਇੱਥੇ ਘਾਹ ਪੋਲੀ, ਉੱਚਾ ਨੀਵਾਂ ਪੈਲੀ, ਹਾਂ, ਤੇ ਕੋਈ ਵਧੀਆ ਨਹੀਂ, ਕੋਈ ਰਾਹ ਖੜਾ ਨਹੀਂ ਇੱਧਰ ਨੂੰ ਆਉਣ ਨੂੰ, ਡੰਡੀਆਂ, ਤੇ ਕੋਈ ਵੀ ਆਉਣ ਨੂੰ ਨਹੀਂ ਤਿਆਰ।
ਹੂੰ। ਇੱਥੇ। ਹੂੰ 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 ਹੂੰ। ਹੂੰ।
ਮਤਲਬ ਬੀਬੀਆਂ ਤੇ ਬਿਲਕੁਲ ਹੀ ਸੀ ਨਾ ਵੀ ਕਿੱਥੇ ਜਾਵਾਂਗੇ।
ਬੀਬੀਆਂ ਮਤਲਬ ਵੀ ਹੋਰ ਪਰਿਵਾਰ ਵੀ ਆਏ ਸੀਗੇ ਉਧਰੋਂ?
ਕੋ ਨਹੀਂ, ਮਤਲਬ ਜਿਵੇਂ ਮੇਰੀ ਸੱਸ ਜਾਂ ਵੱਡੀ ਭੈਣ ਜੀ, ਹਾਂ, ਮਤਲਬ ਉਹ ਆਉਣਾ ਨਹੀਂ ਸੀ ਚਾਹੁੰਦੇ।
ਅੱਛਾ ਅੱਛਾ, ਆਪਣੇ ਆਪਣੇ ਪਰਿਵਾਰ ਚੋਂ ਹੀ। ਠੀਕ ਆ, ਠੀਕ ਆ। ਹੂੰ।
ਤੇ ਸਾਡੇ ਵਿਆਹ ਨੂੰ ਅਜੇ ਮਹੀਨਾ ਨਹੀਂ ਸੀ ਹੋਇਆ, ਇਹ ਘਰ ਦੇ ਵਿੱਚ ਇਹੋ ਚੱਲਦੀ ਸੀ, ਫਲਾਨਾ ਜਾਵੇ, ਦੂਜਾ ਕਹਿੰਦਾ ਦੂਜਾ ਜਾਵੇ।
ਹੂੰ। ਹੂੰ।
ਮੈਂ ਇਹਨਾਂ ਨੂੰ ਕਿਹਾ ਨਾ, ਮੈਂ ਕਿਹਾ ਵੀ ਹੁਣ ਕਿਸੇ ਨਹੀਂ ਜਾਣਾ ਇਹਨਾਂ ਨੇ, ਵੀ ਉੱਥੇ ਘਰ ਨਹੀਂ ਕੁਛ ਨਹੀਂ, ਆਪਾਂ ਚੱਲੀਏ।
ਹੂੰ। ਹੂੰ।
ਇਹ ਬੜੇ ਖੁਸ਼ ਹੋਏ ਵੀ ਇਹ ਤੇ ਰੈਡੀ ਹੋ ਗਈ ਹੈਂ।
ਅੱਛਾ। ਹੂੰ।
ਅਸੀਂ ਫਿਰ ਨਾ ਰਾਤ ਨੂੰ ਤਿਆਰੀ ਕੀਤੀ, ਇੱਕ ਅਸੀਂ ਪੀਪਾ ਲੈ ਲਿਆ, ਪੀਪੇ ਵਿੱਚ ਅਸੀਂ ਇੰਨਾ ਕੁ ਆਟਾ ਪਾ ਲਿਆ, ਵਿੱਚ ਅਸੀਂ ਥੋੜ੍ਹੇ ਜਿਹੇ ਭਾਂਡੇ ਲੈ ਲਏ, ਸਟੋਵ ਲੈ ਲਿਆ, ਇਹੋ ਜਿਹਾ ਸਮਾਨ ਲੈ ਕੇ ਨਾ ਅਸੀਂ ਅਗਲੇ ਦਿਨ ਸਵੇਰੇ ਸਵੇਰੇ ਤੁਰੇ ਆਏ ਇੱਧਰ ਨੂੰ।
ਹੂੰ। ਅੱਛਾ। ਹੂੰ। ਹੂੰ।
ਜਦੋਂ ਅਸੀਂ ਇੱਥੇ ਪਹੁੰਚੇ ਤੇ ਕੋਈ ਰਾਹ ਨਾ, ਉਹ ਜੰਡ ਸਾਹਿਬ ਤੋਂ ਮਤਲਬ ਥੋੜ੍ਹਾ ਜਿਹਾ ਲੈ ਲਿਆ ਵੀ ਜਾਂਦਿਆਂ ਖਾਣ ਦਾ ਤੇ ਹੋ ਜੇ, ਮੁੜ ਕੇ ਉੱਥੋਂ ਲੈ ਲਾਂਗੇ ਹੈਂ।
ਮਤਲਬ ਤੁਸੀਂ ਇੰਨਾ ਕੁ ਸਮਾਨ ਲੈ ਕੇ ਆ ਗਏ? ਹਾਂ।
ਫਿਰ ਅਸੀਂ ਇੱਥੇ ਹਨੇਰੇ ਪਹੁੰਚੇ। ਜਦੋਂ ਇੱਥੇ ਪਹੁੰਚੇ ਨਾ ਤੇ ਉਦੋਂ ਸਾਦਿਕ ਤੋਂ ਨਾ ਰੇਹੜੇ ਆਉਂਦੇ ਹੁੰਦੇ ਸੀ, ਘੋੜਾ ਰੇਹੜਾ, ਉੱਤੇ ਚੜ੍ਹ ਕੇ ਆਏ ਤੇ ਉਹਨੇ ਸਾਨੂੰ ਪਿੰਡ ਤੋਂ ਬਾਹਰ ਬਾਹਰ ਉਤਾਰਤਾ।
ਹੂੰ।
ਅੱਗੇ ਕੋਈ ਰਾਹ ਨਾ, ਇੱਥੇ ਬੂਝੇ ਖਾਲ ਡਿੱਗਦੇ ਢਹਿੰਦੇ ਨਾ।
ਹੂੰ।
ਇੱਧਰ ਇੱਕ ਘਰ ਹੁੰਦਾ ਸੀ ਕਲੇਰਾਂ ਦਾ, ਖਾਲਸੇ ਖਾਲਸੇ ਉਹਨਾਂ ਨੂੰ ਕਹਿੰਦੇ ਸੀ, ਉਹਨਾਂ ਨਾਲ ਜਾਣ ਪਛਾਣ ਸੀ ਥੋੜ੍ਹੀ ਜਿਹੀ।
ਅੱਛਾ। ਹੂੰ।
ਉਹਨਾਂ ਘਰੇ ਅਸੀਂ ਚਲੇ ਗਏ। ਉਹਨਾਂ ਦਾ ਕੋਈ ਇਹ ਕੱਚਾ ਜਿਹਾ ਘਰ, ਕੋਈ ਉਹਦੇ ਦੁਆਲੇ ਚਾਰ ਦੀਵਾਰੀ ਨਾ ਕੁਛ ਨਾ, ਅਸੀਂ ਉਹਨਾਂ ਘਰੇ ਚਲੇ ਗਏ।
ਹੂੰ। ਹੂੰ।
ਉਹਨਾਂ ਨੇ ਫਿਰ ਸਾਨੂੰ ਰਾਤ ਦੀ ਰੋਟੀ ਦਿੱਤੀ ਮੈਨੂੰ।
ਅੱਛਾ।
ਉਹ ਵੀ ਨਾ ਮਤਲਬ ਗਰੀਬ ਜਿਹਾ ਹੀ ਸੀ ਕੰਮ ਉਹਨਾਂ ਦਾ।
ਹੂੰ।
ਉਹਨਾਂ ਨੇ ਰੋਟੀ ਦਿੱਤੀ, ਰੋਟੀਆਂ ਪਕਾ ਦਿੱਤੀਆਂ ਤੇ ਨਾਲ ਉਹਨਾਂ ਨੇ ਸਾਨੂੰ ਦਿੱਤਾ ਗੁੜ।
ਹੂੰ।
ਨਾਲ ਉਹਨਾਂ ਨੇ ਨਾ ਐਡਾ ਵੱਡਾ ਮਰਤਬਾਨ ਅਚਾਰ ਦਾ ਉਹ ਸਾਡੇ ਲਾਗੇ ਰੱਖਤਾ।
ਅੱਛਾ।
ਅਸੀਂ ਫਿਰ ਉਹਦੇ ਵਿੱਚੋਂ ਖਾਧੀਆਂ ਰੋਟੀਆਂ ਲੈ ਕੇ ਅਚਾਰ।
ਅੱਛਾ।
ਚਲੋ ਜੀ ਸੌਂ ਗਏ। ਅਗਲੇ ਦਿਨ ਫਿਰ ਰਾਤ ਮੱਛਰ ਬਹੁਤ ਸੀ, ਫਿਰ ਅਸੀਂ ਅਗਲੇ ਦਿਨ ਮੱਛਰਦਾਨੀਆਂ ਵੀ ਆਂਦੀਆਂ, ਸਾਰਾ ਕੁਛ ਕੀਤਾ।
ਠੀਕ ਹੈ।
ਫਿਰ ਦੋ ਤਿੰਨ ਦਿਨ ਉੱਧਰੋਂ ਰੋਟੀ ਖਾਧੀ।
ਹੂੰ।
ਫਿਰ ਨਾ ਇੱਧਰ ਦੀ ਰੋਟੀ ਸਾਨੂੰ ਸਬਜ਼ੀ ਸਵਾਦ ਨਹੀਂ ਸੀ ਲੱਗਦੀ।
ਅੱਛਾ, ਵੀ ਇਹ ਮਾਲਵੇ ਵਾਲੇ ਉਹ ਤਾਂ ਤੁਸੀਂ ਹੁਣ ਵੀ ਕਹਿੰਦੇ ਹੁੰਦੇ ਆ।
ਇਹਨਾਂ ਦਾ ਬਣਾਉਣ ਦਾ ਤਰੀਕਾ ਹੋਰ ਸੀ, ਸਾਡਾ
ਹੂੰ ਹੂੰ।
ਸਾਡਾ ਹੋਰ ਸੀ। ਫਿਰ ਅਸੀਂ ਆਪਦਾ ਸਮਾਨ ਲਿਆਂਦਾ।
ਹੂੰ।
ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਆਪਦੀ ਰੋਟੀ ਆਪ ਬਣਾਵਾਂਗੇ।
ਠੀਕ ਹੈ, ਅੱਛਾ।
ਫਿਰ ਰੋਟੀ ਬਣਾਉਣੀ, ਦੋ ਕੁ ਦਿਨ ਤੇ ਉਹਨਾਂ ਦਾ ਬਾਲਣ ਬਾਲਿਆ, ਉਹਨਾਂ ਦਾ ਵੀ ਕੰਮ ਉੱਦਾਂ ਦਾ ਹੀ।
ਹੂੰ।
ਫਿਰ ਆਹ ਜਿਹੜੀ ਪੈਲੀ ਸੀ ਨਾ ਸਾਰੀ, ਇਹ ਵੀਹ ਕਿੱਲੇ ਸੀ, ਇਹਦੇ ਵਿੱਚ ਲੋਕੀ ਪਸ਼ੂ ਚਾਰਦੇ ਸੀ।
ਹੂੰ। ਹੂੰ।
ਫਿਰ ਝੋਲੀ ਬੰਨ੍ਹ ਕੇ ਪਿੱਛੇ ਤੇ ਅਸੀਂ ਉਹ ਗੋਹੇ ਚੁੱਕਣੇ।
ਅੱਛਾ, ਹਾਂ।
ਫਿਰ ਅਸੀਂ ਢੇਰ ਲਾ ਲਿਆ ਗੋਹਿਆਂ ਦਾ, ਤੇ ਪਿੰਡ ਦੇ ਵਿੱਚ ਸਾਰੇ ਲੋਕੀ ਕਰਨ, ਉੱਥੇ ਨਾ ਇੱਕ ਬੜੀ ਸੋਹਣੀ ਆ ਵਹੁਟੀ ਤੇ ਉਹਨੇ ਚੂੜਾ ਪਾਇਆ ਤੇ ਗੋਹੇ ਚੁੱਕ।
ਠੀਕ ਆ। ਅੱਛਾ, ਹੈਂ। ਹੂੰ।
ਫਿਰ ਅਸੀਂ ਉਹ ਗੋਹੇ ਚੁੱਕ ਕੇ ਤੇ ਉਹਦੀ ਅੱਗ ਬਾਲਣੀ, ਕੁਛ ਅਸੀਂ ਸਟੋਵ ਵਰਤਣਾ।
ਹੂੰ। ਠੀਕ ਆ।
ਐਂ ਕਰਕੇ ਅਸੀਂ ਇੱਥੇ ਫਿਰ ਇੱਕ ਕਮਰਾ ਪਾਇਆ।
ਇੱਕ ਕਮਰਾ ਪਾ ਲਿਆ ਹੈਂ।
ਹਾਂ, ਇੱਕ ਕਮਰਾ ਪਾ ਕੇ।
ਤੇ ਵੈਸੇ ਐਂ ਤਾਂ ਹੁੰਦਾ ਹੀ ਆ ਨਾ ਵੀ ਜਿੱਥੇ ਆਪਾਂ ਇੰਨਾ ਸਮਾਂ ਗੁਜ਼ਾਰਿਆ ਹੋਵੇ ਜਿਹੜੀ ਏਰੀਏ 'ਚ, ਜਾਂ ਚਲੋ ਪਿੰਡ, ਸਹੁਰਾ ਪਿੰਡ ਤਾਂ ਤੁਹਾਡਾ ਬਦਲ ਗਿਆ ਸੀ ਪੇਕਿਆਂ ਨਾਲੋਂ, ਪਰ ਫਿਰ ਵੀ ਛੱਡਣਾ ਤਾਂ ਇਹ ਗੱਲ ਤੁਹਾਡੀ ਹੈਗੀ, ਜਿਵੇਂ ਉਹ ਉਹ ਛੱਡਣਾ ਨਹੀਂ ਚਾਹੁੰਦੇ ਸੀਗੇ ਅੱਧੇ ਜਾਣੇ, ਔਖਾ ਜਿਹਾ ਤਾਂ ਲੱਗਦਾ ਹੁੰਦਾ, ਪਰ ਤੁਹਾਨੂੰ ਕਿਵੇਂ ਜਿਹਾ ਲੱਗਿਆ ਇੱਥੇ ਆ ਕੇ ਫਿਰ?
ਹੂੰ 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 ਹਾਂ, ਮੈਨੂੰ ਨਾ ਲੱਗਿਆ ਤੇ ਮੈਨੂੰ ਬਹੁਤ ਔਖਾ, ਮੈਂ ਨਹੀਂ ਇੱਥੇ ਰਹਿਣਾ ਚਾਹੁੰਦੀ ਵੀ ਏਡੀ ਦੂਰ ਕਿੱਥੇ ਜਾਵਾਂਗੇ।
ਹਾਂ, ਏਰੀਆ ਜਮਾਂ ਹੀ ਅਨਨੋਨ ਸੀ।
ਪਰ ਪਰ ਮੈਨੂੰ ਐਂ ਔਖਾ ਨਹੀਂ ਲੱਗਿਆ ਵੀ ਮੈਂ ਉਸ ਘਰ ਵਿੱਚ ਵੀ ਨਵੇਂ 'ਚ ਰਹਿਣਾ ਸੀ ਤੇ ਇੱਥੇ ਸਾਡਾ ਦੋਵਾਂ ਦਾ ਇੰਜੋਇਮੈਂਟ ਜ਼ਿਆਦਾ ਸੀ।
ਹੂੰ। ਠੀਕ ਹੈ।
ਅਸੀਂ ਵੇਖ ਵੀਹ ਕਿੱਲਿਆਂ ਦੇ ਪਲਾਟ ਦੇ ਵਿੱਚ ਮੱਛਰਦਾਨੀਆਂ ਲਾ ਲੈਂਦੇ। ਇੱਕ ਅਸੀਂ ਉਹਦੀ ਇਹਨਾਂ ਦੀ ਤੁਹਾਡੀ ਭੂਆ ਦੀ ਛੋਟੀ ਜਿਹੀ ਗੁੱਡੀ ਸੀ, ਉਹਨੂੰ ਨਾਲ ਲੈ ਆਏ ਸੀ।
ਹੂੰ। ਹੂੰ ਹੂੰ ਹੂੰ।
ਉਹ ਅੱਜ ਕੱਲ੍ਹ ਤਾਂ ਅਮਰੀਕਾ 'ਚ ਆ।
ਹੂੰ।
ਉਹ ਸਾਡੇ ਨਾਲ ਸੀਗੀ, ਉਹ ਸਾਡੇ ਨਾਲ ਖੇਡਣ ਖੂਡਣ ਨੂੰ, ਮਤਲਬ ਇਹ ਤੇ ਕੰਮ ਧੰਦਾ ਕਰਦੇ ਸੀ, ਕਦੀ ਸਮਾਨ ਲੈ ਆਏ, ਇੱਟਾਂ ਲੈ ਆਏ ਕਦੀ, ਤੇ ਉਹ ਫਿਰ ਮੇਰੇ ਨਾਲ ਹੁੰਦੀ ਸੀ।
ਹੂੰ। ਹੂੰ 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 ਹੂੰ। ਅੱਛਾ।
ਐਂ ਕਰਕੇ ਅਸੀਂ ਲੱਗੀਆਂ ਰਹਿੰਦੀਆਂ ਸੀ।
ਫੇਰ ਇੱਥੇ ਉਸ ਤੋਂ ਬਾਅਦ ਪਹਿਲਾਂ ਤੁਸੀਂ ਆਏ ਤੇ ਫਿਰ ਤਾਇਆ ਜੀ ਵਰਗੇ ਵੀ ਆਏ ਉਸ ਤੋਂ ਬਾਅਦ?
ਹਾਂ, ਬਾਅਦ ਵਿੱਚ ਜਦੋਂ ਘਰ ਬਣ ਗਿਆ, ਫਿਰ ਤਾਂ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਨਲਕਾ ਲੱਗ ਗਿਆ, ਘਰ ਬਣਿਆ, ਉੱਥੇ ਚੁੱਲ੍ਹੇ ਚਾਲੇ ਬਣਾ ਲਏ।
ਹੂੰ। ਹਾਂ, ਇੱਕ ਵਾਰੀ ਸ਼ੁਰੂਆਤ ਕਰਨੀ ਔਖੀ ਹੁੰਦੀ ਆ, ਉਹ ਤੁਸੀਂ ਕਰ ਲਈ।
ਫਿਰ ਤਾਂ ਸਾਰੇ ਆ ਗਏ।
ਹੂੰ।
ਫਿਰ ਅਸੀਂ ਡੰਗਰ ਵੀ ਲੈ ਆਂਦੇ, ਮੱਝਾਂ ਆਣ ਕੇ ਨਲਕੇ ਤੋਂ ਪਾਣੀ ਪੀ ਕੇ ਚੱਟ ਚੱਟ ਕੇ ਪਛਾਣ ਹੋਈ ਜਾਣ ਵੀ ਕਿਹੋ ਜਿਹਾ ਪਾਣੀ, ਲੂਣ ਵਾਲਾ
ਅੱਛਾ, ਫਿਰ ਸਾਰੇ। ਹੂੰ। ਹੂੰ। ਹੂੰ, ਇੱਥੇ ਖਾਰਾ ਪਾਣੀ ਹੈ ਨਾ।
ਖਾਰਾ ਪਾਣੀ ਸੀ।
ਹੂੰ।
ਇੱਕ ਹੋਰ, ਜਦੋਂ ਅਸੀਂ ਇੱਥੇ ਆਏ, ਅਸੀਂ ਇੱਥੇ ਨਲਕਾ ਲਾਇਆ ਤੇ ਉੱਥੇ ਮਤਲਬ ਪੰਜਾਹ ਸੱਠ ਫੁੱਟ ਤੋਂ ਥੱਲੇ ਨਹੀਂ ਸੀ ਪਾਣੀ ਨਿਕਲਦਾ।
ਹੂੰ। ਅੱਛਾ।
ਹੁਣ ਤੇ ਬਹੁਤ ਤਿੰਨ ਸੌ ਫੁੱਟ ਤੇ ਚਲਾ ਗਿਆ।
ਹਾਂ। ਹੂੰ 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 ਹੂੰ।
ਉਦੋਂ ਸੱਤਰ ਫੁੱਟ ਤੇ ਨਲਕਾ ਲਾ ਦਿੰਦੇ ਸੀਗੇ ਤੇ ਪਾਈਪਾਂ ਪੈਂਦੀਆਂ ਸੀ।
ਹੂੰ।
ਜਦੋਂ ਅਸੀਂ ਨਲਕਾ ਲਾਇਆ, ਉੱਧਰ ਭਾਈ ਤੁਰਿਆ ਹੋਵੇ, ਉਹਨੇ ਮੋਢੇ ਤੇ ਏਡੀ ਕੁ ਪੈਪ ਰੱਖੀ,
ਹੂੰ। ਅੱਛਾ।
ਛੇ ਫੁੱਟ ਤੇ ਨਲਕਾ ਲੱਗ ਗਿਆ।
ਹੈਂ? ਪਾਣੀ, ਹਾਂ।
ਪਾਣੀ ਛੇ ਫੁੱਟ ਤੇ ਨਿਕਲ ਆਇਆ। ਪਾਣੀ ਤੇ ਉੱਪਰ ਹੀ ਸੀ, ਟੋਆ ਮਾਰੀਏ ਤੇ ਪਾਣੀ ਨਿਕਲ ਪੈਂਦਾ ਸੀ।
ਨਿਕਲਿਆ ਆ, ਅੱਛਾ।
ਜਦੋਂ ਅਸੀਂ ਆਹ ਘਰ ਬਣਾਇਆ ਨਾ ਇੱਥੇ ਕਮਰਾ, ਤੇ ਉਦੋਂ ਸਾਨੂੰ ਪਾਣੀ ਲਿਆਉਣ ਦੀ ਲੋੜ ਨਹੀਂ ਪਈ, ਅਸੀਂ ਟੋਏ ਪੁੱਟ ਲਏ,
ਹੂੰ। ਹੂੰ। ਅੱਛਾ, ਟੋਆ ਪੁੱਟ ਕੇ ਪਾਣੀ ਨਿਕਲ ਇੰਨਾ।
ਪਾਣੀ ਨਿਕਲ ਆਇਆ। ਇੰਨਾ ਪਾਣੀ ਉੱਪਰ ਸੀਗਾ।
ਵੇਖੋ ਹਨਾ ਵੀ ਇੰਨੇ ਸਾਲਾਂ 'ਚ, ਕਿਹੜੇ ਸਾਲ, ਕਦੋਂ ਦੀ ਗੱਲ ਹੈ, ਕਿੰਨੇ ਸਾਲ ਪਹਿਲਾਂ ਦੀ?
ਸੇਮ ਦਾ ਸੰਨ ਤਰਾਸੀ ਚੁਰਾਸੀ ਦੀ।
ਤੇ ਦੇਖੋ ਹੁਣ ਕਿੰਨਾ ਪਾਣੀ ਥੱਲੇ ਚਲਾ ਗਿਆ ਨਾ।
ਹਾਂ ਹਾਂ, ਉੱਥੇ ਵੀ ਹੁਣ ਤੇ ਤਿੰਨ ਸੌ ਫੁੱਟ ਤੇ ਆ, ਸਾਢੇ ਤਿੰਨ ਸੌ ਫੁੱਟ ਤੇ ਬੋਰ, ਮੱਛੀ ਮੋਟਰਾਂ ਪਾਉਣੀਆਂ ਪੈਂਦੀਆਂ।
ਹੂੰ। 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 ਹੂੰ।
ਤੇ ਉਦੋਂ ਇੱਥੇ ਉੱਤੇ ਹੀ ਪਾਣੀ ਸੀ। ਇਹ ਸਾਡੇ ਵਾਸਤੇ ਬੜੀ ਅਚੰਭੇ ਵਾਲੀ ਗੱਲ ਸੀ। ਅਸੀਂ ਜਿਹਨੂੰ ਕਿਹਨੂੰ ਅਸੀਂ ਜਿਹਨੂੰ ਚਿੱਠੀ ਲਿਖੀ, ਉਹਦਾ ਫੋਨ ਨਹੀਂ ਹੁੰਦੇ, ਚਿੱਠੀ ਲਿਖਦੇ ਸੀ, ਫੋਨ ਤੇ ਹੁੰਦੇ ਨਹੀਂ।
ਵੀ ਇੰਨਾ। ਅੱਛਾ, ਚਿੱਠੀ ਵੀ ਲਿਖਦੇ ਸੀ ਤੁਸੀਂ? ਹਾਂਜੀ, ਹਾਂ।
ਜਿਹਨੂੰ ਚਿੱਠੀ ਲਿਖੀ ਉਹਨੂੰ ਦੱਸੀਏ ਵੀ ਉੱਥੇ ਤੇ ਟੋਆ ਮਾਰਿਆ, ਥੱਲੇ ਪਾਣੀ ਵਗਦਾ।
ਹਾਂ।
ਅੱਛਾ, ਤੇ ਇੱਕ ਜਿਵੇਂ ਹੁਣ ਡੈਡੀ ਆਰਮੀ 'ਚ ਸੀਗੇ, ਤੁਸੀਂ ਉੱਥੇ ਵੀ ਰਹੇ ਹੋ ਸ਼੍ਰੀਨਗਰ ਵੀ ਕੁਆਟਰਾਂ ਦੇ ਵਿੱਚ ਵੀ, ਉਹ ਕਦੋਂ ਇੱਥੇ ਆਉਣ ਤੋਂ ਬਾਅਦ ਫਿਰ ਦੁਬਾਰਾ ਕਿਵੇਂ ਕਦੋਂ ਸੀਗੇ?
ਹਾਂ ਹਾਂ। ਜਦੋਂ ਇਹ ਤਰਾਸੀ ਦੇ ਵਿੱਚ ਭਰਤੀ ਹੋ ਗਏ, ਤਰਾਸੀ ਵਿੱਚ ਹੀ ਚਲੇ ਗਏ ਸੀ ਇੱਥੋਂ ਕਮਰਾ ਕਮਰਾ ਛੱਤ ਕੇ।
ਹੂੰ।
ਬਾਅਦ 'ਚ ਇਹਨਾਂ ਨੇ ਮਤਲਬ ਉੱਥੇ ਚਲੇ ਗਏ ਮਿਲਟਰੀ 'ਚ।
ਹੂੰ। ਹੂੰ।
ਮੈਂ ਫਿਰ ਇੱਥੇ ਹਾਂ।
ਹੂੰ, ਹੂੰ, ਹੂੰ।
ਫਿਰ ਇਹ ਵੱਡੀ ਬੇਬੀ ਗੋਪੀ, ਗੋਪੀ ਦਾ ਬਰਥ ਹੋਇਆ, ਨਾਨਕੇ ਹੋਇਆ ਵੈਸੇ।
ਅੱਛਾ।
ਅਤੇ ਫਿਰ ਇਹ ਬਾਅਦ ਵਿੱਚ ਡੈਡੀ ਤੇਰੇ ਆ ਕੇ ਜਦੋਂ ਸਵਾ ਮਹੀਨੇ ਦੀ ਸੀ, ਉਦੋਂ ਮੈਨੂੰ ਲੈ ਗਏ ਬਠਿੰਡੇ।
ਹੂੰ, ਬਠਿੰਡੇ, ਉੱਥੇ ਕੁਆਟਰਾਂ 'ਚ।
ਫਿਰ ਅਸੀਂ ਬਠਿੰਡੇ ਰਹੇ ਕੁਆਟਰਾਂ 'ਚ, ਉੱਥੇ ਹੀ ਇਹ ਵੱਡੀ ਹੋਈ।
ਠੀਕ ਹੈ।
ਫਿਰ ਜਿਹੜੀ ਛੋਟੀ ਆ ਜੋਤੀ, ਉਹ ਵੀ ਉੱਥੇ ਹੀ ਹੋਈ, ਬਠਿੰਡੇ ਦਾ ਜਨਮ ਉਹਦਾ।
ਹੂੰ, ਹੂੰ। ਬਠਿੰਡੇ, ਅੱਛਾ।
ਹਾਂ, ਤਿੰਨ ਸਾਲ ਰਹੇ ਉੱਥੇ ਹੀ।
ਠੀਕ ਹੈ।
ਉੱਥੇ ਬਹੁਤ ਵਧੀਆ ਮਾਹੌਲ ਸੀ, ਆਂਢ ਗੁਆਂਢ ਬੜਾ ਵਧੀਆ ਸੀ।
ਹੂੰ। ਹੂੰ, ਉਹ ਤਜਰਬਾ ਕਿਵੇਂ ਜੇ ਰਿਹਾ ਤੁਹਾਡਾ, ਜਿਵੇਂ ਬਠਿੰਡੇ ਵੀ ਰਹੇ ਹੋ, ਫਿਰ ਸ਼੍ਰੀਨਗਰ ਵੀ ਉੱਥੇ ਵੀ ਰਹਿ ਕੇ ਆਏ ਹੋ, ਤੇ ਕੁਆਟਰਾਂ ਦੇ ਵਿੱਚ ਰਹਿਣਾ ਜਾਂ ਸਾਰੀਆਂ ਜਿਹੜੀਆਂ ਨਾ ਆਰਮੀ ਦੀਆਂ ਫੈਮਲੀਜ਼ ਹੁੰਦੀਆਂ, ਫੌਜੀਆਂ ਦੀਆਂ ਹਨਾ, ਉਹ ਵੱਖਰਾ ਜਿਹਾ ਹੀ ਹੋਊਗਾ ਮੈਨੂੰ ਲੱਗਦਾ, ਉਹ ਆਮ ਤਾਂ ਸਾਰਿਆਂ ਦੇ ਐਕਸਪੀਰੀਅੰਸ ਨਹੀਂ ਹੋਣੇ।
ਹਾਂ,
ਕਿਵੇਂ ਜੇ ਦਾ ਹੁੰਦਾ?
ਨਹੀਂ, ਬੜਾ ਵਧੀਆ ਸੀਗਾ ਉਹ।
ਹੂੰ।
ਹਾਂ, ਕੋਈ ਮਰਾਠੀ ਸੀ, ਕੋਈ ਕਿਵੇਂ ਸੀ, ਕਿਸੇ ਨੂੰ ਸਾਡੀ ਭਾਸ਼ਾ ਸਮਝ ਆਉਂਦੀ ਸੀ।
ਹੂੰ, ਅਲੱਗ-ਅਲੱਗ ਕਲਚਰ ਹਨਾ।
ਹਿੰਦੀ ਬੋਲਣੀ ਪੈਂਦੀ ਸੀ ਉੱਥੇ।
ਹੂੰ।
ਹਾਂ, ਬਹੁਤ ਹਿੰਦੀ ਬੋਲੀ ਫਿਰ ਉੱਥੇ।
<chuckles> ਅੱਛਾ।
ਉੱਥੇ ਜਿਹੜੇ ਸੀ ਕਰਨਾਟਕਾ ਦੀਆਂ ਸੀ, ਉਹ ਤਾਂ ਹਿੰਦੀ ਵੀ ਨਹੀਂ ਸਮਝਦੀਆਂ ਸੀ। ਉਹਨਾਂ ਨਾਲ ਕੋਈ ਗੱਲ ਕਰਨੀ ਤਾਂ ਉਹਨਾਂ ਨੇ ਐਂ ਕਰ ਦੇਣਾ ਕਿ ਨਹੀਂ ਪਤਾ ਲੱਗਿਆ।
ਹੂੰ। ਅੱਛਾ।
ਫਿਰ ਮੱਥਾ ਮੁੱਥਾ ਮਾਰ ਕੇ ਬਹਿ ਜਾਣਾ।
ਹਾਂ।
ਅਤੇ ਊਂ ਚੰਗੇ ਸੀਗੇ ਲੋਕ, ਮਿਲਟਰੀ ਵਾਲੇ ਹੁੰਦੇ ਹੀ ਚੰਗੇ ਆ। ਮੈਨੂੰ ਇਹਨਾਂ ਦੀ ਕੁਦਰਤੀ ਹੁੰਦਾ ਕੋਈ, ਹਾਂ, ਕੋਈ ਵੀ ਮਾੜਾ ਬੰਦਾ ਨਹੀਂ ਹੁੰਦਾ ਇਹ।
ਹੂੰ। ਹੂੰ।
ਅਤੇ ਵਧੀਆ ਰਹਿੰਦੇ ਸੀ ਆਪਦੇ ਪਰਿਵਾਰ ਵਾਂਗੂ। ਸ਼ਾਮ ਨੂੰ ਉਹਦੇ ਵਿੱਚ ਬਾਹਰ ਨਿਕਲ ਕੇ ਬਹਿ ਜਾਣਾ ਪਲਾਟ ਵਿੱਚ ਅਤੇ ਉੱਥੇ ਸਬਜ਼ੀ ਸੁਬਜ਼ੀ ਕੱਟਣੀ, ਗੱਲਾਂ ਬਾਤਾਂ ਮਾਰਦੀਆਂ ਰਹਿਣਾ।
ਹੂੰ।